ਅੱਜ ਜੇ ਹਿੰਦੂ ਧਰਮ ਜਿਉਂਦਾ ਹੈ ਤਾਂ ਗੁਰੂ ਤੇਗ ਬਹਾਦਰ ਕਰਕੇ ਆ, ਨਹੀਂ ਹਿੰਦੂਆਂ ਦਾ ਨਾਂ ਨਿਸ਼ਾਨ ਨਹੀਂ ਸੀ ਲੱਭਣਾ। ਕਈ ਆ ਗਾਂਧੀ ਨੂੰ ਰਾਸ਼ਟਰ ਪਿਤਾ ਕਹਿੰਦੇ ਨੇ, ਨਹੀਂ, ਰਾਸ਼ਟਰ ਦਾ ਪਿਤਾ ਗੁਰੂ ਤੇਗ ਬਹਾਦਰ ਨੇ, ਜਿਨ੍ਹਾਂ ਨੇ ਰਾਸ਼ਟਰ ਨੂੰ ਰੱਖਿਆ। ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ, ਗਾਂਧੀ ਉੱਤੋਂ ਡਿੱਗਦਾ ਕਿਤੇ ਆਕਾਸ਼ ਤੋਂ। ਗਾਂਧੀ ਨੇ ਜੰਮਣੀ ਨਹੀਂ ਸੀ। ਹੋ ਸਕਦਾ ਗਾਂਧੀ ਖਾਨ ਉਹਦਾ ਨਾਂ ਲਿਖਿਆ ਹੁੰਦਾ, ਕਿਉਂਕਿ ਮੁਸਲਮਾਨ ਹੀ ਹੋਣੇ ਸੀ ਇੱਥੇ ਸਾਰੇ।
ਹਾਂਜੀ।
ਜੇ ਗੁਰੂ ਤੇਗ ਬਹਾਦਰ ਹਿੰਦੂ ਧਰਮ ਲਈ ਆਪਣਾ ਬਲੀਦਾਨ ਦਿੱਤਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਦਸਮ ਗ੍ਰੰਥ ਵਿੱਚ ਲਿਖਦੇ ਐ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਸੋ ਫਿਰ ਜਦੋਂ ਪਿਤਾ ਬਣੇ, ਆਪਣੇ ਬੱਚਿਆਂ ਨੂੰ ਵਾਰ ਦਿੱਤਾ। ਸੋ ਇਹ ਕਲਗੀਧਰ ਪਾਤਸ਼ਾਹ ਦੇ ਅਵਤਾਰ ਧਾਰਨ ਦੀ ਇਤਿਹਾਸ ਤੁਸੀਂ ਸੁਣਿਆ, ਕਿਵੇਂ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਆਏ। ਦੁਸ਼ਟ ਦਮਨ ਦੇ ਰੂਪ ਦੇ ਵਿੱਚੋਂ ਫਿਰ ਹਜੂਰ ਸਾਹਿਬ ਸਿਮਰਨ ਕਰਨਾ, ਫੇਰ ਹੇਮਕੁੰਟ ਗਏ ਆ। ਫਿਰ ਉਸ ਤੋਂ ਬਾਅਦ ਅਕਾਲ ਪੁਰਖ ਦੇ ਹੁਕਮ ਨਾਲ ਮਾਤ ਲੋਕ ਦੇ ਵਿੱਚ ਅਵਤਾਰ ਧਾਰਨਾ ਕੀਤਾ। ਆਏ ਕਿਉਂ? ਮਹਾਰਾਜ ਨੇ ਲਿਖਿਆ ਕਿ ਮੈਂ ਦੁਸ਼ਟਾਂ ਦੇ ਨਾਸ਼ ਲਈ ਹੀ ਖਾਲਸਾ ਬਣਾਇਆ। ਖਾਲਸਾ ਕਿਉਂ ਬਣਾਇਆ ਮੈਂ? ਦੁਸ਼ਟਾਂ ਦੇ ਨਾਸ਼ ਲਈ।